ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ।
ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਰਸਾ ਮਾਨਸਾ ਨੈਸ਼ਨਲ ਹਾਈਵੇ ਤੇ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਘੱਗਰ ਜਿਹੜਾ ਪੁਲ ਆ ਦੋਨੇ ਸਾਈਡਾਂ ਤੋਂ ਜਾਮ ਕਰ ਦਿੱਤਾ ਗਿਆ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਸਰਦੂਲਗੜ੍ਹ ਤੋਂ, ਜਿੱਥੇ ਕਿ ਸਰਸਾ ਜਿਹੜਾ ਮਾਨਸਾ ਨੈਸ਼ਨਲ ਹਾਈਵੇ ਆ ਜਾਮ ਕਰ ਦਿੱਤਾ ਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਤੁਸੀਂ ਦੇਖ ਰਹੇ ਹੋ NTV Punjabi, ਮੈਂ ਬਲਤੇਜ ਗਿੱਲ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਰਸਾ ਮਾਨਸਾ ਨੈਸ਼ਨਲ ਹਾਈਵੇ ਤੇ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਘੱਗਰ ਜਿਹੜਾ ਪੁਲ ਆ ਦੋਨੇ ਸਾਈਡਾਂ ਤੋਂ ਜਾਮ ਕਰ ਦਿੱਤਾ ਗਿਆ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਸਰਸਾ ਮਾਨਸਾ ਨੈਸ਼ਨਲ ਹਾਈਵੇ ਬੰਦ ਕੀਤਾ ਗਿਆ। ਕੀ ਕਾਰਨ ਨੇ? ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਪ੍ਰਧਾਨ ਰਾਮ ਸਿੰਘ ਭੈਣੀ ਬਾਗਾ। ਪ੍ਰਧਾਨ ਜੀ, ਜਿਹੜਾ ਤੁਸੀਂ ਅੱਜ ਨੈਸ਼ਨਲ ਹਾਈਵੇ ਬੰਦ ਕਰਿਆ ਘੱਗਰ ਪੁਲ, ਕੀ ਕਾਰਨ ਹੈ ਇਹਦਾ?
ਇਹਦਾ ਕਾਰਨ ਹੈ ਕਿ ਪਿਛਲੇ ਸਾਲ ਕਈ ਪਿੰਡਾਂ ਦੇ ਵਿੱਚ ਜਿਹੜੀ ਇਸ ਏਰੀਆ ਦੇ ਵਿੱਚ ਗੜੇਮਾਰੀ ਹੋਈ ਸੀ, ਤਾਂ ਉਦੋਂ ਬਾਅਦ ਉਹਦੀਆਂ ਬਕਾਇਦਾ ਗਿਰਦਾਵਰੀਆਂ ਹੋਈਆਂ। ਤਾਂ ਉਹ ਜਦੋਂ ਫਿਰ ਗੜੇਮਾਰੀ ਦਾ ਮੁਆਵਜ਼ਾ ਨਾ ਦਿੱਤਾ, ਅਸੀਂ ਇੱਥੇ ਅਫਸਰਾਂ ਨੂੰ ਮਿਲੇ, ਉਹ ਕਹਿੰਦੇ ਵੀ ਮਤਲਬ ਜਿਹੜੀਆਂ ਗਿਰਦਾਵਰੀਆਂ ਸੀ ਉਹ ਗਵਾਚ ਗਈਆਂ। ਫਿਰ ਅਸੀਂ SDM Sardulgarh ਦੇ ਵਿੱਚ ਮੋਰਚਾ ਲਾਇਆ। ਬਾਕੀ ਪਿੰਡਾਂ ਦਾ ਜਾਣੀ 15-16 ਪਿੰਡਾਂ ਦਾ ਜਿਹੜਾ ਮੁਆਵਜ਼ਾ ਅਸੀਂ ਬਣਾ ਲਿਆ। ਦੋ ਪਿੰਡ ਜਟਾਣਾ ਕਲਾਂ ਤੇ ਮੀਰਪੁਰ ਕਲਾਂ, ਉਹਨਾਂ ਦਾ ਮੁਆਵਜ਼ਾ ਅਜੇ ਤੱਕ ਨਹੀਂ ਦਿੱਤਾ। ਜਦੋਂ ਕੋਈ ਵੱਡਾ ਐਕਸ਼ਨ ਉਲੀਕਦੇ ਆ, ਇਹਨਾਂ ਦੇ ਘਿਰਾਓ ਕਰਦੇ ਆ, ਲਗਾਤਾਰ ਉੱਥੇ ਮੋਰਚਾ ਚੱਲਦਾ, ਉਦੋਂ ਕਹਿੰਦੇ ਆ, ਕਦੇ ਕਹਿੰਦੇ ਹਫਤਾ ਦੇ ਦਿਓ, ਕਦੇ ਕਹਿੰਦੇ 10 ਦਿਨ ਦੇ ਦਿਓ। ਜਾਣੀ ਮਤਲਬ ਲਾਰਿਆਂ ਤੋਂ ਸਿਵਾਏ ਇਹਨਾਂ ਨੇ ਕੁਝ ਵੀ ਪੱਲੇ ਨਹੀਂ ਪਾਇਆ। ਅਸੀਂ ਜਦੋਂ ਚੰਡੀਗੜ੍ਹ ਦੇ ਵਿੱਚ 5 ਰੋਜ਼ਾ ਮੋਰਚਾ ਸਾਡਾ ਲੱਗਿਆ ਖੇਤੀ ਨੀਤੀ ਬਾਰੇ, ਉਦੋਂ ਵੀ ਪੰਜਾਬ ਸਰਕਾਰ ਕੋਲ ਇਹ ਮਸਲਾ ਉਠਾਇਆ ਸੀ ਸਾਡੇ ਆਗੂਆਂ ਨੇ। ਪੰਜਾਬ ਸਰਕਾਰ ਨੇ ਸਾਨੂੰ ਉਦੋਂ ਮੀਟਿੰਗ ਦੇ ਵਿੱਚ ਕਿਹਾ ਸਾਡੇ ਆਗੂਆਂ ਨੂੰ ਕਿ ਅਸੀਂ ਸਰਦੂਲਗੜ੍ਹ ਵਾਲਾ ਜਿਹੜਾ ਮੁਆਵਜ਼ਾ ਦੋ ਪਿੰਡਾਂ ਦਾ ਰਹਿੰਦਾ, ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਵੰਡ ਦਿਆਂਗੇ। ਪਰ ਉਹਨੂੰ ਵੀ ਕਿੰਨਾ ਚਿਰ ਹੋ ਗਿਆ, ਅਜੇ ਤੱਕ ਨਹੀਂ ਵੰਡਿਆ। ਕੁਝ ਦਿਨ ਪਹਿਲਾਂ SDM Sardulgarh ਦੇ ਨਾਲ ਰਾਬਤਾ ਕਾਇਮ ਕੀਤਾ ਤਾਂ ਉਹਨਾਂ ਦਾ ਜਵਾਬ ਸੀ ਕਿ ਅਜੇ ਤੱਕ ਤਾਂ ਸਾਡੇ ਕੋਲੇ ਸਰਕਾਰ ਦੀ ਕੋਈ ਚਿੱਠੀ ਨਹੀਂ ਆਈ, ਜਿਸ ਤੋਂ ਆ ਮਜਬੂਰ ਹੋ ਕੇ ਅਸੀਂ ਆ ਜਿਹੜੀਆਂ ਸੜਕਾਂ ਰੋਕੀਆਂ। ਸਾਨੂੰ ਪਤਾ ਹੈ ਕਿ ਜੇ ਅਸੀਂ ਸੜਕਾਂ ਰੋਕਦੇ ਹਾਂ, ਲੋਕਾਂ ਨੂੰ ਬਹੁਤ ਤਕਲੀਫ ਆਉਂਦੀ ਹੈ, ਪਰ ਜਦੋਂ ਪ੍ਰਸ਼ਾਸਨ ਇੱਥੇ ਸੁਣਦਾ ਨਹੀਂ, ਅਧਿਕਾਰੀ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੰਦੇ, ਤਾਂ ਫਿਰ ਮਜਬੂਰੀ ਹੈ ਸੜਕਾਂ ਰੋਕਣਾ। ਜੇ ਅੱਜ ਇਹ ਸੜਕਾਂ ਰੋਕੀਆਂ, ਆਵਾਜਾਈ ਦੇ ਵਿਘਨ ਪਿਆ, ਤਾਂ ਇਹਦਾ ਜ਼ਿੰਮੇਵਾਰ ਹੈ ਜਿਹੜਾ ਇੱਥੋਂ ਦਾ ਸਰਦੂਲਗੜ੍ਹ ਦਾ ਜਿਹੜਾ ਸਬ ਡਿਵੀਜ਼ਨ ਦਾ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਉਹ ਜ਼ਿੰਮੇਵਾਰ ਹੈ। ਅਸੀਂ ਸੜਕਾਂ ਰੋਕੀਆਂ, ਹੁਣ ਵੀ ਜੇ ਮਸਲੇ ਦਾ ਹੱਲ ਨਹੀਂ ਕੱਢਦੇ ਤਾਂ ਮਜਬੂਰੀ ਹੈ ਇੱਥੇ ਲਗਾਤਾਰ ਬੈਠਣ ਦੀ।
ਨਹੀਂ, ਇਹ ਕਿੰਨਾ ਟਾਈਮ ਤੁਸੀਂ ਇੱਥੇ ਜਿਹੜਾ ਧਰਨਾ ਲਾ ਕੇ ਰੱਖੋਗੇ, ਨੈਸ਼ਨਲ ਹਾਈਵੇ ਰੋਕੋਗੇ?
ਦੇਖੋ, ਇਹ ਫਿਲਹਾਲ ਅਸੀਂ ਇਹਦਾ ਕੋਈ ਸਮਾਂ ਨਿਸ਼ਚਿਤ ਨਹੀਂ ਕੀਤਾ, ਇਹ ਅਣਮਿੱਥੇ ਸਮੇਂ ਲਈ ਹੈ। ਤਾਂ ਉਧਰੋਂ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀ ਗੱਲ ਆਉਂਦੀ ਹੈ, ਉਹਦੇ ਤੇ ਡਿਪੈਂਡ ਹੈ। ਜੇ ਉਹ ਮਸਲਾ ਹੱਲ ਕਰਦੇ ਆ, ਛੇਤੀ ਉੱਠ ਖੜਾਂਗੇ, ਨਹੀਂ ਬੈਠੇ ਆ ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ।
ਨਹੀਂ, ਭਗਵੰਤ ਮਾਨ ਕਹਿੰਦਾ ਆਮ ਲੋਕਾਂ ਦੀ ਸਰਕਾਰ ਹੈ, ਇੱਕ ਪਾਸੇ ਤੁਸੀਂ ਕਹਿੰਦੇ ਸਾਨੂੰ ਸਾਲ ਹੋ ਗਿਆ ਲੰਮਾ ਮੋਰਚਾ ਲਾਏ ਨੂੰ। ਤੁਹਾਨੂੰ ਕੀ ਲੱਗਦਾ ਵੀ ਇਹ ਤਾਂ ਕਹਿੰਦਾ ਯਾਰ ਮੇਰੇ ਨਾਲ ਟੇਬਲ ਤੇ ਗੱਲ ਕਰੋ, ਇਹ ਤਾਂ ਬਹਾਨੇ ਭਾਲਦੇ ਆ, ਉਹਦੇ ਬਿਆਨ ਆਉਂਦੇ ਰਹਿੰਦੇ ਆ ਮੀਡੀਆ 'ਚ।
ਦੇਖੋ, ਮੁੱਖ ਮੰਤਰੀ ਨੇ ਸਤਿਕਾਰਯੋਗ ਨੇ, ਪਰ ਉਹਨਾਂ ਨੂੰ ਜਿਹੜੀ ਉਹ ਕਮੇਡੀ ਕਰਨ ਦੀ ਆਦਤ ਆ, ਉਹ ਅਜੇ ਗਈ ਨਹੀਂ।
ਕਿ ਉਹ ਮੁੱਖ ਮੰਤਰੀ ਹੋ ਕੇ ਕਿਵੇਂ ਬੋਲਣਾ ਹੈ, ਕਿਵੇਂ ਗੱਲ ਕਰਨੀ ਹੈ, ਉਹ ਮੈਨੂੰ ਲੱਗਦਾ ਅਜੇ ਸਿੱਖੇ ਨਹੀਂ ਹਨ। ਉਹ ਗੱਲਾਂ ਕਰਦੇ ਆ ਕਿ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ। ਲੋਕ ਤਾਂ ਸੜਕਾਂ ਤੇ ਬੈਠੇ ਆ, ਇੱਥੇ ਤਾਂ ਕੋਈ ਪੁੱਛਣ ਵਾਲੇ ਹੈ ਨਹੀਂ ਵੀ ਤੁਸੀਂ ਕਿਉਂ ਬੈਠੇ ਹੋ, ਕੀ ਤੁਹਾਡਾ ਮਸਲਾ ਹੈ। ਗੱਲ ਸੁਣਨ ਨੂੰ ਤਾਂ ਕੋਈ ਤਿਆਰ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਹੈ ਕਿ ਉਹ ਗੱਲਾਂ ਪਾਣੀ 'ਚ ਡਾਂਗਾਂ ਮਾਰਨ ਦੀ ਬਜਾਏ ਉਹਨੂੰ ਅਮਲੀ ਰੂਪ ਦੇ ਵਿੱਚ ਜਿਹੜਾ ਮਸਲੇ ਆ ਹੱਲ ਕਰਨੇ ਚਾਹੀਦੇ ਆ, ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ।
ਅੱਜ ਤੁਹਾਡੀ ਇਹ ਜਦੋਂ ਇਹ ਧਰਨਾ ਲੱਗਿਆ, ਉਦੋਂ ਬਾਅਦ ਕਿਸੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਜੀ?
ਨਹੀਂ, ਅਜੇ ਤੱਕ ਨਹੀਂ ਕੋਈ ਗੱਲ ਹੋਈ। ਅਸੀਂ ਮੇਰੇ ਖਿਆਲ ਜਿੱਥੇ 12 ਵਜੇ ਜਾਮ ਆ ਜਿਹੜਾ, ਪੌਣੇ 11:30 ਵਜੇ ਜਾਮ ਲਾਤਾ ਪਰਲੀ ਸਾਈਡ, ਇੱਧਰ ਹੁਣ ਲਾਇਆ। ਅਜੇ ਤੱਕ ਕੋਈ ਅਧਿਕਾਰੀ ਦਾ ਕਿਸੇ ਦਾ ਕੋਈ ਫੋਨ ਨਹੀਂ ਆਇਆ ਕੋਈ।
ਤਾਂ ਦੇਖਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਲਾਇਆ ਗਿਆ ਧਰਨਾ ਅੱਗੇ ਕਿੰਨਾ ਚਿਰ ਜਾਰੀ ਰਹਿੰਦਾ ਹੈ। ਤਾਂ ਪੰਜਾਬ ਸਰਕਾਰ ਜੋ ਕਿ ਕਿਸਾਨਾਂ ਦਾ ਹਿਤੈਸ਼ੀ ਅਖਵਾਉਂਦੀ ਹੈ, ਇਹਨਾਂ ਦਾ ਮਸਲਾ ਹੱਲ ਕਰਦੀ ਹੈ ਜਾਂ ਧਰਨੇ ਐਵੇਂ ਹੀ ਜਾਰੀ ਰਹਿਣਗੇ ਤੇ ਆਮ ਲੋਕ ਇਦਾਂ ਹੀ ਪਰੇਸ਼ਾਨ ਹੁੰਦੇ ਰਹਿਣਗੇ, ਇਹ ਦੇਖਦੇ ਹਾਂ। ਤਾਂ ਹੋਰ ਅਗਲੀ ਅਪਡੇਟ ਨਾਲ ਮਿਲਦੇ ਹਾਂ। ਕੈਮਰਾਮੈਨ ਰਮਨਦੀਪ ਦੇ ਨਾਲ ਮੈਂ ਬਲਤੇਜ ਗਿੱਲ, ਦਿਓ ਇਜਾਜ਼ਤ, ਸ਼ੁਕਰੀਆ ਦੋਸਤੋ।